ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ ਜੀ, ਠੀਕ ਹੈ ਜੀ। ਬਾਈ ਕੋਲ ਚਾਰ ਗਾਵਾਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ, ਠੀਕ ਹੈ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਆ। ਫੋਨ ਨੰਬਰ ਹੈਗਾ 99154 66734।
ਠੀਕ ਹੈ ਜੀ। ਹਾਂਜੀ ਬਾਈ, ਕਿੰਨੇ ਨਗ ਵਿਕਾਊ ਆਪਣੇ ਕੋਲ?
ਅੱਜ ਚਾਰ ਨਗ ਨੇ ਆਪਣੇ ਕੋਲੇ।
ਠੀਕ ਹੈ ਜੀ।
ਤੇ ਦੋ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਤੋਕੜਾ ਹੈ, ਇੱਕ ਜਰਸੀ ਵੱਛੀ 7 ਮਹੀਨਿਆਂ ਦੀ ਗੱਭਣ।
ਠੀਕ ਹੈ। ਨੇੜੇ ਨੇੜੇ ਪਿੰਡ ਬਾਈ ਜੀ ਕਿਹੜੇ ਪੈ ਜਾਂਦੇ ਆ?
ਨੇੜੇ ਪਿੰਡ ਆਪਣੇ ਪੈ ਜਾਂਦਾ, ਮੰਨ ਲਾ ਵੀ ਜੇ ਭਗਤੇ ਵਾਲੇ ਪਾਸੋਂ ਆਉਣਾ ਹੈ ਤਾਂ ਭਦੌੜ ਆ ਜਾਂਦਾ ਹੈ।
ਹਾਂਜੀ।
ਇੱਧਰ ਬਰਨਾਲੇ ਵਾਲੇ ਪਾਸੋਂ ਸਹਿਣਾ ਆ ਜਾਂਦਾ, ਤਪੇ ਵਾਲੇ ਪਾਸੋਂ ਆਲੀ ਕੇ ਜੈਮਲ ਸਿੰਘ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ 4 ਦਿਨ ਦੀ ਸੂਈ ਆ, ਮਗਰ ਵੱਛੀ ਆ।
ਠੀਕ ਹੈ ਜੀ।
ਮੰਨ ਲਓ ਵੀ ਤੇ 1 ਕਿਲੋ ਬੋਲਾ ਰੈਡੀ ਆ।
ਠੀਕ ਹੈ ਜੀ। ਬੱਸੀ ਭਰਾ ਕਿਹੜੀ ਇਹਦੀ?
ਦੂਜਾ ਸੂਆ ਆ, ਵੱਛੀ ਜਿਹੜੀ ਖੜੀ ਆ।
ਠੀਕ ਹੈ ਜੀ। ਲੋ ਭਰਾ, ਬੱਸੀ ਆ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਆਪਾਂ ਬਾਈ ਤੋਂ ਰੇਟ ਵੀ ਪੁੱਛਦੇ ਹਾਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਲਓ ਜੀ ਤੋਰਾ।
ਆ ਜਾ ਪੁੱਤ।
ਲਓ ਜੀ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਕੱਦ ਕਾਠ ਸੁੱਕਣਾ ਕਰਮਾਂ ਵਾਲੀ ਦਾ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਇਹਦਾ ਆਪਾਂ 95,000 ਰੁਪਏ ਜੋ ਕਰ ਦਾਂਗੇ ਮਾਣ ਤਾਣ।
95,000 ਤੋਂ?
ਹਾਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਮੋੜ ਲਓ ਜੀ।
ਨੇੜੋਂ ਦਿਖਾ ਦੇ ਥਣ ਥੁਣ ਚਾਰ ਚੁਫੇਰਾ।
ਲਓ ਜੀ।
ਲੇਵਾ ਲੂਆ।
ਲੇਵਾ ਪਿੱਛੋਂ ਚੈੱਕ ਕਰ ਸਕਦੇ ਪਹਿਲਾਂ, ਠੀਕ ਹੈ ਜੀ। ਫਿਰ ਇਧਰਲੀ ਸਾਈਡ ਤੋਂ ਰੋਕ ਲਓ, ਇੱਥੇ ਰੋਕ ਲਓ, ਰੋਕ ਲਓ, ਰੋਕ ਲਓ। ਲਓ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਬਾਈ ਜੀ ਨੇ ਰੇਟ ਵੀ ਦੱਸਤਾ। ਠੀਕ ਹੈ ਜੀ। ਲਓ ਜੀ, ਬੱਸੀ ਤੁਹਾਨੂੰ ਦਿਖਾਈ ਦਿੱਤੀ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਹਾਂਜੀ ਵੀਰ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਜਰਸੀ ਵੈੜ ਹੈ ਜੀ, ਤੀਜਾ ਦਿਨ ਹੋਇਆ ਸੂਈ ਨੂੰ। ਅੱਜ ਮੰਨ ਲਓ ਵੀ 17 ਕਿਲੋ, 17 ਲੀਟਰ ਬੋਲੇ ਰੈਡੀ ਆ।
ਠੀਕ ਹੈ ਜੀ।
ਇਹਦੇ ਮਗਰ ਵੱਛਾ ਕਾਲੇ ਰੰਗ ਦਾ।
ਅੱਛਾ, ਇਹ ਵੱਛਾ ਜੀ ਕਾਲੇ ਰੰਗ ਦਾ।
ਹਾਂ।
ਠੀਕ ਹੈ ਜੀ। ਤੋਰ ਦੋ ਭਰਾ।
ਇਹਦਾ ਮੁੱਲ ਦੇ ਵਿੱਚੋਂ ਆਪਾਂ 90,000 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ, 90,000। ਇਹ ਵੀਰੇ ਪੰਜਾਬ ਵਾਲੀ ਜਰਸੀ ਹੈ ਜੀ?
ਹਾਂ ਹਾਂ, ਪੰਜਾਬ ਵਾਲੀ ਹੈ ਜੀ।
ਪੰਜਾਬ ਵਾਲੀ ਜਰਸੀ ਹੈ।
ਫੁੱਲ ਰੰਗ ਪੱਕੇ ਦੀ ਆ।
ਠੀਕ ਹੈ ਜੀ।
ਹਾਈਟ ਲੈਂਥ ਤੈਨੂੰ ਦਿਖਦਾ ਹੈਗਾ।
ਠੀਕ ਹੈ ਜੀ।
ਥੱਲੇ ਥੁੱਲੇ ਦੀ ਦੇਖ, ਓਕੇ ਦੀ ਰਿਪੋਰਟ ਹੈ।
ਠੀਕ ਹੈ ਜੀ। ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ।
ਹਾਂ।
ਠੀਕ ਹੈ ਜੀ। ਲਓ ਜੀ, ਲੇਵਾ ਲੂਆ।
ਡਬਲ ਵੱਛੀ ਐ, ਨਹੀਂ ਗੱਲ ਕੋਈ।
ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਭਰਾ।
25 ਕਿਲੋ ਦੁੱਧ ਐ, ਆਰਾਮਦਾਰੀ ਨਾਲ ਖੁੱਲ੍ਹਮ ਡੁੱਲ੍ਹਾ ਪਾ ਦੇਣਾ।
ਠੀਕ ਹੈ ਜੀ।
ਸੀਲ ਗਰੀਬ ਥਣ ਥੁਣ ਦਾ ਲੈ, ਕੋਈ ਅੰਤ ਨਹੀਂ।
ਠੀਕ ਹੈ। ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਫੇਸ, ਲਓ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਫੇਸ ਫੂਸ ਦਿਖਾ ਦੇ ਸਮਾਰ ਕੇ।
ਇਹ ਸੀਗੀ 2 ਨੰਬਰ। ਠੀਕ ਹੈ ਜੀ। ਬਾਈ ਨੇ ਰੇਟ ਵੀ ਦੱਸਤਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਲਓ ਭਰਾ, ਜੀ ਵੀਰ ਜੀ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਦੂਜਾ ਸੂਆ ਇਹਨੂੰ ਗੱਭਣ ਹੈਗੀ, ਪਹਿਲਾ ਸੂਆ ਸੂਈ ਵੀ ਹੈ।
ਹਾਂਜੀ।
8 ਲੀਟਰ ਦੁੱਧ ਹੈ, 3 ਮਹੀਨਿਆਂ ਦੀ ਗੱਭਣ।
3 ਮਹੀਨੇ ਦੀ ਗੱਭਣ।
ਹਾਂ।
ਚੈੱਕ ਪਾਸ ਹੈ ਜੀ?
ਚੈੱਕ ਆਲਾ ਆਪਦੀ ਕਰਾ ਕੇ ਲਿਆ, ਆਪਣੀ ਕਰਾਈ ਵੀ ਹੈ।
ਤੁਹਾਡੀ ਕਰਵਾਈ ਵੀ ਹੈ।
ਹਾਂ ਨਾ ਪੁੱਤ।
ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਤੋਰ ਦਿਓ ਜੀ ਇਧਰ ਨੂੰ, ਲਿਆਓ ਬਾਹਰ ਨੂੰ।
ਥੋੜੀ ਜਿਹੀ ਅੱਚ ਵੀ ਕਰੂਗੀ, ਉੱਪਰ ਕਰੀ ਜਾਂਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਿਆਓ ਜੀ।
ਨਾ ਪੁੱਤ।
ਦੇਖ ਸਕਦੇ ਹੋ ਭਰਾ, ਕੱਦ ਕਾਠ ਕਰਮਾਂ ਵਾਲੀ ਦਾ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ ਭਰਾ, ਬਹੁਤ ਤੋਰਾ।
ਆ ਜਾ ਪੁੱਤ।
ਠੀਕ ਹੈ ਜੀ।
ਹਲੇ ਉੱਪਰਾ ਕਰੀ ਜਾਂਦੇ ਥੋੜਾ ਜਿਹਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਫੇਸ ਕੁਆਲਿਟੀ, ਤੋਕੜ ਗੱਭਣ। ਠੀਕ ਹੈ।
ਹਾਂ, ਇਹਦਾ 53,000 ਚੋਂ ਮਾਨਤਾਨ ਕਰਦਾ।
ਰੇਟ 53,000। ਠੀਕ ਹੈ ਜੀ, ਠੀਕ ਹੈ। ਲਓ ਭਰਾ, ਤੋਕੜ ਗੱਭਣ ਗਾਂ। ਸੱਜਰ ਨੇ ਵੀਰੇ ਕਿੰਨਾ ਦੁੱਧ ਦਿੱਤਾ ਨੇ?
22 ਕਿਲੋ ਦਿੱਤਾ ਪਹਿਲਾਂ ਨੇ।
ਹਾਂਜੀ, ਲੇਵਾ ਲੂਵਾ ਬਹੁਤ ਤੁਹਾਡੇ ਸਾਹਮਣੇ ਦਿਖ ਹੀ ਰਿਹਾ ਜੀ ਤੁਹਾਨੂੰ।
25-26 ਕਿਲੋ ਦੁੱਧ ਪਾ ਦੂ ਆਰਾਮਦਾਰੀ ਨਾਲ।
ਠੀਕ ਹੈ ਜੀ, ਠੀਕ ਹੈ। ਹਾਂਜੀ ਵੀਰ ਜੀ, ਚੌਥੀ ਬੈੜ ਦੀ ਜਾਣਕਾਰੀ ਦਿਓ ਜਰਸੀ ਦੀ।
ਇਹ ਬੱਚੀ ਤੇ 2 ਮਹੀਨੇ ਰਹਿ ਗਏ ਵੀ ਪਲੂਣ ਹੈਗੀ ਇਹ।
ਹਾਂਜੀ।
ਮੰਨ ਲਓ ਵੀ ਮੂੰਹੋਂ ਦੁੱਗੀ ਆ।
ਠੀਕ ਹੈ ਜੀ।
ਪਹਿਲਾ ਸੂਆ ਬੱਚੀ ਸੂੰਦੀ ਆ, 2 ਮਹੀਨੇ ਪਏ ਇਹਦੇ।
ਅੱਛਾ ਜੀ, ਤੇ ਰੇਟ ਭਰਾ ਇਹਦਾ?
ਹਾਂ, ਇਹਦਾ 55,000 ਚੋਂ ਮਾਨਤਾਨ ਕਰ ਦਾਂਗੇ, ਟੌਪ ਜਰਸੀ ਹੈ।
ਠੀਕ ਹੈ ਜੀ। ਲਓ ਜੀ, ਲਿਓ ਜੀ ਬਾਹਰ, ਲਿਓ ਬਾਹਰ।
ਬਾਕੀ ਤੈਨੂੰ ਦੇਖਦੀ ਆ, ਫੇਸਬੁੱਕ ਵਿਖਾ ਦੇ
ਚੈੱਕ ਕਰ ਸਕਦੇ ਹੋ ਭਰਾ, ਜਰਸੀ 2 ਮਹੀਨੇ ਹਲੇ ਬਾਕੀ ਆ।
ਵੀ ਚੰਗੀ ਸੁੰਦਰਤਾ ਹੈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਿਆ ਕਰੋ ਭਰਾ, ਵੀਡੀਓ ਜੇ ਬਾਈ ਤੋਂ ਮੰਗਵਾਉਣੀ, ਬਾਈ ਤੋਂ ਵੀ ਮੰਗਵਾ ਲਿਆ ਕਰੋ। ਠੀਕ ਹੈ ਜੀ, ਤਸੱਲੀ ਕਰਕੇ ਫੇਰ ਆਪਦਾ ਲੈ ਕੇ ਜਾਓ ਜੀ।
ਹਾਂ, ਤਸੱਲੀ ਕਰਕੇ ਤੇ
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਈ ਦਾ ਵਪਾਰ ਦਾ ਕੰਮ ਆ, ਠੀਕ ਹੈ ਨਾ, ਬਾਈ ਵੀ ਅੱਗੇ ਲਿਆਉਂਦਾ। ਮੋੜ ਲਓ ਜੀ, ਮੋੜ ਲਓ।
ਤਸੱਲੀ ਕਰਨੀ ਅਗਲੇ ਦਾ ਫਰਜ਼ ਆ, ਅਗਲੇ ਨੇ ਪੈਸੇ ਦੇਣੇ ਆ, ਕਿਹੜਾ ਫ੍ਰੀ ਲੈਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮਗਰੇ ਲਾਂਭੇ ਦੇਣ ਨੂੰ ਅਗਲਾ ਆਪਦੀ ਸਾਰੀ ਤਸੱਲੀ ਗਰੰਟੀ ਕਰਕੇ ਫੇਰ ਲਵੇ ਡੰਗਰ।
ਠੀਕ ਹੈ, ਠੀਕ ਹੈ ਜੀ। ਹਾਲੇ 2 ਮਹੀਨੇ ਬਾਕੀ ਹੈ ਜੀ।
ਹਾਂ।
ਰੇਟ ਬਾਈ ਨੇ ਦੱਸਤਾ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਓ ਭਰਾ, 7528000355 ਜੀ। ਠੀਕ ਹੈ ਜੀ। ਬਾਈ ਕੋਲ ਚਾਰ ਨਗ ਸੀ, ਚਾਰੇ ਆਪਾਂ ਤੁਹਾਨੂੰ ਦਿਖਾ ਚੁੱਕੇ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.